ਹਨਾ, ਉਹ ਫਿਰ ਅਧਿਕਾਰੀ ਕੀ ਕਰਦੇ ਹੁੰਦੇ ਆ, ਉਹ ਮੰਨ ਲਓ ਵੀ ਸੋਨੂੰ ਜੀ ਆਹ ਨਹੀਂ ਇੱਥੇ ਸਾਈਨ ਟੇਢੇ ਮਾਰਤੇ ਆ, ਫਲਾਨਾ ਕਰਤਾ, ਉਹ ਇਹੋ ਜਿਹੀਆਂ ਚੀਜ਼ਾਂ ਨਾਲ ਹੀ ਤੰਗ ਕਰਦੇ ਆ।
ਹੂੰ।
ਮੰਡੀ 'ਚ ਫਸਲ ਵੇਚਦੇ ਆ, ਉੱਥੋਂ ਲੈ ਕੇ ਜਵਾਕ ਨੂੰ ਪੜ੍ਹਾਉਣੇ ਆ, ਉੱਥੋਂ ਲੈ ਕੇ ਛੋਟਾ ਬੱਚਾ ਸਾਲ 2 ਸਾਲ ਦਾ, 2 ਸਾਲ ਦਾ ਜਿਹੜਾ ਗੱਲ ਸਮਝਦਾ ਗਾ, ਉੱਥੋਂ ਲੈ ਕੇ ਭ੍ਰਿਸ਼ਟਾਚਾਰ ਅਸੀਂ ਖੁਦ ਕਰਦੇ ਆ।
ਹੂੰ। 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 ਹੂੰ।
ਛੋਟਾ ਬੱਚਾ ਆਪਣਾ ਸਕੂਲ ਨਹੀਂ ਜਾਂਦਾ, ਲੈ ਪੁੱਤ 10 ਰੁਪਏ ਲੈ ਲੈ, ਟੌਫੀਆਂ ਲੈ ਲਈ, ਚੀਜ਼ੀ ਖਾ ਲਈ, ਤੂੰ ਜਾ।
ਹੂੰ। ਅੱਛਾ, ਵੀ ਇੱਥੋਂ ਸ਼ੁਰੂਆਤ ਹੋ ਜਾਂਦੀ ਆ।
ਸ਼ੁਰੂਆਤ ਆਪਾਂ ਲਾਲਚ ਹੀ ਦੇ ਰਹੇ ਹਾਂ ਨਾ, ਲਾਲਚ ਤਾਂ ਹੈ, ਹੋਰ ਕੀ ਹੈ। ਇਹਨੂੰ ਉਹਨੇ ਕੀਤਾ ਵੀ ਹਰਾਸ ਜਾਣ ਕੇ।
ਹੂੰ।
ਮੈਨੂੰ ਝੱਲਣੀ ਤਾਂ ਪਈ ਕਿਉਂਕਿ ਬਾਕੀ ਦੇ ਜਿਹੜੇ ਲੋਕ ਸੀ ਉਹ ਰਿਸ਼ਵਤ ਦਿੰਦੇ ਆ। ਮੰਨ ਲਓ ਬੱਚੇ ਦੇ ਐਗਜ਼ਾਮ ਆਪਣੇ ਦੇ, ਆਪਾਂ ਪਤਾ ਕਰਾਂਗੇ ਯਾਰ ਡਿਊਟੀ ਕਿਹਦੀ ਹੈ, ਹਨਾ, ਬੰਦਾ ਭਾਲਾਂਗੇ।
ਹੂੰ। ਸਹੀ ਆ, ਇੱਥੋਂ ਹਾਂ।
ਆਪਾਂ ਇੱਥੇ ਘੁੰਮਦੇ ਆ ਪਿੰਡਾਂ ਦੇ ਵਿੱਚ, ਮਾਨਸਾ ਜ਼ਿਲ੍ਹੇ 'ਚ, ਬਠਿੰਡੇ ਜ਼ਿਲ੍ਹੇ 'ਚ, ਆਪਾਂ ਹੈਲਮਟ ਨਹੀਂ ਪਾਉਂਦੇ, ਇਹ ਭ੍ਰਿਸ਼ਟਾਚਾਰ।
ਹੂੰ। ਸਰਕਾਰ ਕੋਈ ਬਦਲੂਗੀ ਹਨਾ, ਭ੍ਰਿਸ਼ਟਾਚਾਰ ਖਤਮ ਹੋਊਗਾ।
ਹੂੰ। ਹੂੰ।
ਜਿਵੇਂ ਹੁਣ ਤਾਂ ਸਰਕਾਰ ਆਮ ਆਦਮੀ ਦੀ ਹੈ ਨਾ, ਤੇ ਪਰ ਇਹ ਦਾਅਵਾ ਵੀ ਕਰਦੇ ਆ, ਪਰ ਮੈਨੂੰ ਲੱਗਦਾ ਵੀ ਜਦੋਂ ਆਪਾਂ ਕਿਤੇ ਵੀ ਜਾਂਦੇ ਆ, ਸਰਕਾਰੀ ਕੰਮ ਕਰਾਉਣ ਜਾਂਦੇ ਆ, ਉਹੀ ਹਾਲ ਆ ਨਾ।
ਹੂੰ ਹੂੰ ਹੂੰ। ਹੂੰ।
ਫਿਰ ਇਹਤੇ ਕਿਤੇ ਨਾ ਕਿਤੇ ਵੀ ਲੋਕਾਂ ਦਾ ਦੋਸ਼ ਵੀ ਆ।
ਹਾਂ,
ਹੋਰ ਰਾਜਨ ਬਾਈ, ਕੀ ਹਾਲ ਨੇ?
ਠੀਕ ਆ ਬਾਈ ਬਾਦਲ, ਤੂੰ ਦੱਸ? ਵਧੀਆ।
ਓਕੇ ਓਕੇ, ਵਧੀਆ ਵਧੀਆ। ਅੱਜ ਕਿਹੜਾ ਮੁੱਦਾ ਲੈ ਆਪਾਂ ਕਿਸ ਕਿਸ ਚੀਜ਼ ਤੇ ਵਿਚਾਰ ਕਰੀਏ ਬਾਈ, ਜਿਹੜੀ ਕੋਈ ਮਤਲਬ ਬਹੁਤ ਜ਼ਿਆਦਾ ਟੌਪਿਕ ਜਿਹਤੇ ਕੋਈ ਵਿਸ਼ੇ ਤੇ ਕੋਈ ਚਰਚਾ ਬਹੁਤ ਘੱਟ ਹੁੰਦੀ ਆ, ਪਰ ਆਮ ਲੋਕਾਂ ਨੂੰ ਵੀ ਉਹਦੇ ਬਾਰੇ ਨੌਲੇਜ ਤਾਂ ਜ਼ਰੂਰ ਹੈਗੀ ਆ।
ਮੁੱਦਾ ਸਭ ਤੋਂ ਜ਼ਿਆਦਾ ਤਾਂ ਭ੍ਰਿਸ਼ਟਾਚਾਰ ਤੇ ਚੱਲੀ ਜਾਂਦਾ, ਉਹ ਗੱਲ ਕਰ ਲੈਂਦੇ ਆ।
ਠੀਕ ਹੈ ਜੀ। ਪਰ ਇਹਦੇ ਵਿੱਚ ਲੋਕ ਕਹਿੰਦੇ ਨੇ ਵੀ ਇਹ ਤਾਂ ਸਰਕਾਰ ਜ਼ਿੰਮੇਵਾਰ ਹੁੰਦੀ ਆ।
ਦੇਖ ਬਾਈ, ਇਹਦੇ 'ਚ ਕਈ ਪੱਖ ਹੁੰਦੇ ਆ, ਕੱਲੀ ਸਰਕਾਰ ਨੂੰ ਨਹੀਂ ਆਪਾਂ ਕਹਿ ਸਕਦੇ, ਹਨਾ।
ਹੂੰ। ਹਾਂਜੀ।
ਹੁਣ ਇਹਦੇ 'ਚ ਕੀ ਹੁੰਦਾ ਵੀ ਲੋਕ ਵੀ ਕਿਤੇ ਨਾ ਕਿਤੇ ਉਹ ਚੀਜ਼ ਦੇ ਵਿੱਚ ਸਹਾਈ ਹੁੰਦੇ ਆ।
ਹੂੰ।
ਜੇ ਮੈਂ ਕਿਤੇ ਕਿਸੇ ਦਫ਼ਤਰ 'ਚ ਜਾਨਾ ਗਾ, ਮੈਨੂੰ ਕਾਹਲ ਆ ਵੀ ਮੇਰਾ ਕੰਮ ਹੋ ਜੇ, ਚੱਲ ਕਿਤੇ 100 ਰੁਪਏ ਕੋਈ ਲੈਂਦਾ ਯਾਰ, ਮੈਂ ਪਹਿਲੀ ਗੱਲ ਤਾਂ ਆਪਦੇ ਆਪ ਹੀ ਕਿਸੇ ਦੇ ਕੰਨ 'ਚ ਫੂਕ ਮਾਰੂੰ, ਜੇ 100 ਲੈਂਦਾ ਤਾਂ ਦੇ ਦੇ ਯਾਰ, ਮੇਰਾ ਕੰਮ ਕਰਾ, ਮੈਂ ਜਾਣਾ, ਕਾਹਲ ਆ।
ਹੂੰ। ਹੂੰ।
ਗੱਲ ਇੱਥੋਂ ਸਟਾਰਟ ਹੁੰਦੀ ਹੈ, ਹਨਾ।
ਠੀਕ ਹੈ ਜੀ।
ਜਾਂ ਫਿਰ ਦੂਜੇ ਪਾਸਿਓਂ ਵੀ ਮੰਨ ਲਓ ਵੀ ਕਿਸੇ ਨੂੰ ਥੋੜਾ ਜਿਹਾ ਲਾਲਚੀ ਹੁੰਦਾ ਬੰਦਾ, ਉਹਨੂੰ ਕਿਸੇ ਲਾਲਚ ਆ ਗਿਆ 100 ਰੁਪਏ ਦਾ, ਉਹਨੇ ਕਰ ਲਿਆ, ਫਿਰ ਉਹ ਦੂਜਿਆਂ ਤੇ ਆਪਦਾ ਹੱਕ ਸਮਝਣ ਲੱਗ ਜਾਂਦਾ। ਇੱਕ ਤਾਂ ਇਹ ਚੀਜ਼ ਆ।
ਹੂੰ।
ਇੱਕ ਆ ਗਈ ਵੀ ਮੰਨ ਲਓ ਵੀ ਜਿਵੇਂ ਕਈ ਪ੍ਰਕਾਰ ਦਾ ਭ੍ਰਿਸ਼ਟਾਚਾਰ ਆ, ਜ਼ਿਆਦਾਤਰ ਜੇ ਲੋਕ ਚਾਹਣ,
ਹੂੰ।
ਸਰਕਾਰ ਚਾਹਵੇ, ਉਹ ਉੱਪਰਲਾ ਭ੍ਰਿਸ਼ਟਾਚਾਰ ਖਤਮ ਕਰ ਸਕਦੀ ਆ, ਜਿਵੇਂ ਲੀਡਰਾਂ ਦਾ ਹੋ ਗਿਆ, ਤੇ ਮੰਨ ਲਓ ਦਫ਼ਤਰੀ ਘੱਟ ਕਰ ਸਕਦੀ ਹੈ ਸਰਕਾਰ, ਕਿਉਂਕਿ ਦਫ਼ਤਰ 'ਚ ਇਕੱਲੇ ਇਕੱਲੇ ਦਫ਼ਤਰ 'ਚ ਸਰਕਾਰ ਨਹੀਂ ਪਹੁੰਚ ਸਕਦੀ, ਹਨਾ।
ਹੂੰ। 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 ਹੂੰ।
ਉਹ ਫਿਰ ਅਧਿਕਾਰੀ ਕੀ ਕਰਦੇ ਹੁੰਦੇ ਆ, ਉਹ ਮੰਨ ਲਓ ਵੀ ਸੋਨੂੰ ਜੀ ਆਹ ਨਹੀਂ ਇੱਥੇ ਸਾਈਨ ਟੇਢੇ ਮਾਰਤੇ ਆ, ਫਲਾਨਾ ਕਰਤਾ, ਉਹ ਇਹੋ ਜਿਹੀਆਂ ਚੀਜ਼ਾਂ ਨਾਲ ਹੀ ਤੰਗ ਕਰਦੇ ਆ।
ਹੂੰ।
ਫਿਰ ਬੰਦਾ ਅੱਕ ਕੇ ਕੀ ਕਹਿੰਦਾ, ਯਾਰ ਤੁਸੀਂ ਆਪਦੇ ਪੈਸੇ ਲੈ ਲਓ, ਸਾਡਾ ਕੰਮ ਕਰੋ।
ਦੂਜੇ ਪਾਸੇ ਹੁੰਦੇ ਆ ਲੋਕ, ਜੇ ਲੋਕ ਥੋੜਾ ਜਿਹਾ ਡਟ ਜਾਣ ਫਿਰ ਵੀ ਭਰਿਸ਼ਟਾਚਾਰ ਖਤਮ ਹੋ ਸਕਦਾ ਹੁੰਦਾ।
ਹੂੰ ਹੂੰ
ਸਪੋਜ਼ ਕਰੋ ਲੋਕਾਂ ਨੇ ਮੰਨ ਲਓ ਵੀ ਮੰਨ ਲਿਆ ਯਾਰ ਵੀ ਆਪਾਂ ਮੈਂ ਰਿਸ਼ਵਤ ਨਹੀਂ ਦੇਣੀ, ਮੈਂ ਬਾਦਲ ਕੋਲੇ ਚੱਲਿਆ ਹਨਾ, ਤੁਸੀਂ ਕੋਈ ਵੀ ਸਰਕਾਰੀ ਮੁਲਾਜ਼ਮ ਹੋ, ਤੁਸੀਂ ਕਹਿੰਦੇ ਹੋ ਆਹ ਨਹੀਂ ਗਲਤ ਜੀ, ਆਹ ਠੀਕ ਆ ਹਨਾ, ਮੈਂ ਦੋ ਚਾਰ ਗੇੜੇ ਲਾਤੇ ਕੋਈ ਗੱਲ ਨਹੀਂ, ਮੈਂ ਤੁਹਾਨੂੰ ਕੁਝ ਦੇ ਕੇ ਨਹੀਂ ਆਇਆ।
ਹੂੰ ਹੂੰ
ਦੂਜਾ ਬੰਦਾ ਵੀ ਦੋ ਚਾਰ ਭਕਾਈ ਕਰ ਗਿਆ ਨਜਾਇਜ਼ ਜਿਹੜੀ ਨਹੀਂ ਹੋਣੀ ਚਾਹੀਦੀ ਸੀ, ਉਹਨੇ ਵੀ ਤੁਹਾਨੂੰ ਕੁਝ ਨਹੀਂ ਦਿੱਤਾ।
ਹੂੰ
ਤੀਜੇ ਵੇਲੇ ਤੁਸੀਂ ਹਰ ਬੰਦੇ ਦੀ ਤਾਂ ਭਕਾਈ ਕਰਾ ਨਹੀਂ ਸਕਦੇ, ਤੀਜੇ ਵੇਲੇ ਤੁਹਾਨੂੰ ਆਦਤ ਹਟਣੀ ਸ਼ੁਰੂ ਹੋ ਜੂ, ਤੁਹਾਨੂੰ ਇਹ ਹੋਣ ਲੱਗ ਜੂ ਵੀ ਯਾਰ ਕੋਈ ਦਿੰਦਾ ਤਾਂ ਹੈ ਨਹੀਂ, ਵੀ ਕਾਹਨੂੰ ਫਾਲਤੂ ਭਕਾਈ ਕੀਤੀ ਹੈ।
ਹੂੰ
ਫਿਰ ਤੁਹਾਡੀ ਇਨਸਾਨੀਅਤ ਜਾਗੂਗੀ।
ਹੂੰ
ਜਦੋਂ ਬੰਦਾ ਪਹਿਲਾ ਬੰਦਾ ਹੀ, ਹਰ ਬੰਦਾ ਆਪਦੇ ਆਪ ਨੂੰ ਪਹਿਲਾ ਸਮਝਦਾ ਜਾਂ ਆਖਰੀ ਸਮਝਦਾ, ਕਹਿ ਲਓ ਕੁਛ ਹੀ ਕਹਿ ਲਓ, ਹਰ ਬੰਦਾ ਇਹ ਚਾਹੁੰਦਾ ਵੀ ਮੇਰੇ ਦੋ ਗੇੜੇ ਵੱਧ ਨਾ ਲੱਗ ਜਾਣ, ਵੀ ਮੈਂ ਲੜਨਾ ਨਹੀਂ ਸਿਸਟਮ ਨਾਲ, ਮੈਨੂੰ ਬਣਿਆ ਬਣਾਇਆ ਮਿਲ ਜੇ।
ਹੂੰ
ਇਹ ਪੰਜਾਬੀਆਂ ਦੀ ਇੱਕ ਤਾਂ ਆਪਣੀ ਜਾਂ ਸਾਰੇ ਭਾਰਤ ਦੀ ਕਹਿ ਲਓ ਆਪਣੀ ਗਲਤ ਆ ਇਹ ਨੀਤੀ।
ਹੂੰ
ਦੂਜੀ ਚੀਜ਼ ਬਈ ਹੈਗੀ ਹੈਗੀ, ਮੈਂ ਦੇਖਿਆ ਜਿਵੇਂ ਆਪਾਂ ਮੰਡੀ 'ਚ ਫਸਲ ਵੇਚਦੇ ਆ, ਉੱਥੋਂ ਲੈ ਕੇ ਜਵਾਕ ਨੂੰ ਪੜ੍ਹਾਉਣੇ ਆ, ਉੱਥੋਂ ਲੈ ਕੇ ਛੋਟਾ ਬੱਚਾ ਸਾਲ 2 ਸਾਲ ਦਾ, 2 ਸਾਲ ਦਾ ਜਿਹੜਾ ਗੱਲ ਸਮਝਦਾ ਗਾ, ਉੱਥੋਂ ਲੈ ਕੇ ਭ੍ਰਿਸ਼ਟਾਚਾਰ ਅਸੀਂ ਖੁਦ ਕਰਦੇ ਹਾਂ।
ਹੂੰ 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 ਹੂੰ
ਕਿਵੇਂ ਕਰਦੇ ਹਾਂ? ਛੋਟਾ ਬੱਚਾ ਆਪਣਾ ਸਕੂਲ ਨਹੀਂ ਜਾਂਦਾ, ਲੈ ਪੁੱਤ 10 ਰੁਪਏ ਲੈ ਲੈ, ਟੌਫੀਆਂ ਲੈ ਲਈ, ਚੀਜ਼ੀ ਖਾ ਲਈ, ਤੂੰ ਜਾ।
ਹੂੰ ਅੱਛਾ, ਇਹ ਵੀ ਇੱਥੋਂ ਸ਼ੁਰੂਆਤ ਹੋ ਜਾਂਦੀ ਆ।
ਸ਼ੁਰੂਆਤ ਆਪਾਂ ਲਾਲਚ ਹੀ ਦੇ ਰਹੇ ਹਾਂ ਨਾ, ਲਾਲਚ ਤਾਂ ਹੈ, ਹੋਰ ਕੀ ਹੈ ਇਹ।
ਹੂੰ
ਭਾਵੇਂ ਇਹਨੂੰ ਪੋਜ਼ਿਟਿਵ ਸਮਝੀ ਜਾਂਦੇ ਹਾਂ, ਪਰ ਨੈਗੇਟਿਵ ਆ ਚੀਜ਼। ਆਪਾਂ ਬੱਚੇ ਨੂੰ ਇਹ ਨਹੀਂ ਸਿਖਾਉਂਦੇ ਵੀ ਸਕੂਲ ਜਾਣਾ ਤੇਰੀ ਡਿਊਟੀ ਹੈ, ਤੈਨੂੰ ਜਾਣਾ ਪਊ, ਚਾਹੇ ਰੋ ਕੇ ਜਾ ਚਾਹੇ ਹੱਸ ਕੇ ਜਾ, ਠੀਕ ਆ, ਵੀ ਅਸੀਂ ਇਹਦੇ ਬਦਲੇ ਤੇਰੇ ਕੁਛ ਨਹੀਂ ਕਰ ਸਕਦੇ, ਤੈਨੂੰ ਜਾਣਾ ਪਊ।
ਹੂੰ
ਦੂਜੀ ਗੱਲ, ਫਿਰ ਬੱਚਾ ਵੱਡਾ ਹੁੰਦਾ, 10th ਆ ਗਈ, 8th ਆ ਗਈ, ਜਿਹੜੇ ਵੀ ਬੋਰਡ ਦੇ ਐਗਜ਼ਾਮ ਆ, 12th ਆ ਗਈ, ਫਿਰ ਪੜ੍ਹੇ ਲਿਖੇ ਪੇਰੈਂਟਸ ਸਭ ਤੋਂ ਜ਼ਿਆਦਾ ਭ੍ਰਿਸ਼ਟਾਚਾਰ ਕਰਦੇ, ਉਹ ਕਰਦੇ ਆ, ਬੇਟਾ ਤੈਨੂੰ ਬੱਚਾ ਕਹਿੰਦਾ ਜੀ ਸਾਈਕਲ ਲੈਣਾ ਜਾਂ ਬੁਲਟ ਲੈਣਾ ਜਾਂ ਗੱਡੀ ਲੈਣੀ ਆ, ਤੈਨੂੰ ਮਿਲੂ ਪਹਿਲਾਂ ਇੰਨੇ ਨੰਬਰ ਲੈ ਕੇ ਆ।
ਹੂੰ ਹੂੰ ਹੂੰ
ਉਹ ਇਹ ਨਹੀਂ ਕਹਿੰਦੇ ਵੀ ਇਹ ਚੀਜ਼ ਤਾਂ ਤੈਨੂੰ ਮਿਲ ਜੂ, ਨੰਬਰਾਂ ਵੱਟੇ ਨਹੀਂ, ਕਿਉਂਕਿ ਨੰਬਰ ਲੈਣਾ ਤੇਰੀ ਡਿਊਟੀ ਆ।
ਹੂੰ
ਡਿਊਟੀ ਤਾਂ ਉਹਨੂੰ ਸਿਖਾਈ ਨਹੀਂ, ਸਿਖਾਇਆ ਤਾਂ ਉਹਨੂੰ ਲਾਲਚ ਆ ਆਪਾਂ ਹਨਾ, ਲਾਲਚ ਦਿੱਤਾ ਵੀ ਆਹ ਚੀਜ਼ ਕਰ ਫਿਰ ਤੈਨੂੰ ਬੁਲਟ ਮਿਲੂਗਾ।
ਹੂੰ
ਹੁਣ ਉਹ ਆਪਾਂ ਸੋਚਦੇ ਆ ਉਹ ਪੋਜ਼ਿਟਿਵ ਥਿੰਕ, ਪੋਜ਼ਿਟਿਵ ਥੋੜੀ ਆ, ਉਹ ਭ੍ਰਿਸ਼ਟਾਚਾਰ ਆ, ਉਹ ਰਿਸ਼ਵਤ ਆ।
ਹੂੰ
ਆਪਾਂ ਬੱਚਿਆਂ ਨੂੰ ਰਿਸ਼ਵਤ ਦੇ ਰਹੇ ਆ। ਉਹਨੂੰ ਇਹ ਤਾਂ ਆਪਾਂ ਦੱਸੇ ਨਹੀਂ ਭਾਈ ਪੜ੍ਹਨਾ ਤੇਰੀ ਡਿਊਟੀ ਆ, ਅਸੀਂ ਇੰਨਾ ਖਰਚ ਕਰ ਰਹੇ ਹਾਂ ਤੇਰੀ ਪੜ੍ਹਾਈ ਤੇ, ਵੀ ਇਹ ਤੇਰੀ ਡਿਊਟੀ ਆ, ਉਦੋਂ ਬਾਅਦ ਤੇਰੀ ਆਪਦੀ ਲਾਈਫ ਫੇਰ ਸਟਾਰਟ ਹੋਊਗੀ। ਜੇ ਤੂੰ ਨਹੀਂ ਪੜ੍ਹੇਗਾ ਤਾਂ ਆਹ ਕਰੇਗਾ, ਜੇ ਤੂੰ ਪੜ੍ਹੇਗਾ ਤਾਂ ਆਹ ਕਰੇਗਾ। ਜੇ ਤੈਨੂੰ ਆਹ ਜ਼ਿੰਦਗੀ ਪਸੰਦ ਆ ਤਾਂ ਤੂੰ ਭਾਵੇਂ ਪੜ੍ਹ ਚਾਹੇ ਨਾ ਪੜ੍ਹ, ਉਸ ਤਰ੍ਹਾਂ ਦੀ ਆਪਾਂ ਐਗਜ਼ਾਮਪਲ ਉਹਨੂੰ ਦੇ ਸਕਦੇ ਹਾਂ।
ਦੇ ਸਕਦੇ ਹਾਂ।
ਆਪਾਂ ਉਹਨੂੰ ਇਹ ਵੀ ਕਹਿ ਸਕਦੇ ਹਾਂ ਵੀ ਅਸੀਂ ਤੇਰੇ ਇਸ ਮਾਮਲੇ 'ਚ ਕੋਈ ਮਦਦ ਨਹੀਂ ਕਰ ਸਕਦੇ, ਜੇ ਨੰਬਰ ਲੈਣੇ ਆ ਤਾਂ ਤੈਨੂੰ ਲੈਣੇ ਪੈਣਗੇ, ਜੇ ਨਹੀਂ ਲਏਗਾ ਤਾਂ ਤੇਰੀ ਲਾਈਫ ਇਹ ਹੋਊਗੀ, ਤੂੰ ਆਪ ਜ਼ਿੰਮੇਵਾਰ ਆ ਇਸ ਚੀਜ਼ ਦਾ।
ਉਸ ਤੋਂ ਅੱਗੇ ਮੰਡੀ 'ਚ ਫਸਲ ਸਿੱਟਣ ਚੱਲ ਜਾਓ, ਧਾਣਕੇ ਹੁੰਦੇ ਆ ਆਪਣੇ, ਉਹ ਕਿਹੜਾ ਬੰਦਾ ਜਿਹਨੂੰ ਮੰਨ ਲਓ ਵੀ ਕਹਿੰਦਾ ਨਹੀਂ ਉਹਨੂੰ ਜਾ ਕੇ ਯਾਰ ਤੈਨੂੰ ਬੋਤਲ ਦੇ ਦਿਆਂਗੇ ਸਾਡੀ ਪਹਿਲਾਂ ਤੋਲ ਦੇ, ਉਹ ਤਾਂ ਮੰਗਦਾ ਹੀ ਨਾ, ਨਾ ਹੀ ਉਹਦੇ ਕੋਲ ਅਥਾਰਟੀ ਆ, ਨਾ ਹੀ ਉਹਦੇ ਕੋਲ ਐਡੀ ਪਾਵਰ ਆ।
ਹੂੰ। ਹੂੰ।
ਭ੍ਰਿਸ਼ਟਾਚਾਰ ਤਾਂ ਉਹ ਕਰੀ ਜਾਂਦਾ, ਉਹਨੂੰ ਦੇਈ ਜਾਂਦੇ ਆਪਾਂ ਰਿਸ਼ਵਤ ਤਾਂ, ਠੀਕ ਆ।
ਹੂੰ।
ਪਿਛਲੇ ਸਾਲ ਕੀ ਹੋਇਆ, ਮੈਂ ਮੰਡੀ 'ਚ ਮੇਰਾ ਝੋਨਾ ਸਭ ਤੋਂ ਲੇਟ ਵਿਕਿਆ, ਸਭ ਤੋਂ ਲੇਟ।
ਅੱਛਾ, ਕਾਰਨ?
ਕਾਰਨ ਮੈਂ ਦਿੱਤੀ ਨਹੀਂ, ਬੋਤਲ ਨਹੀਂ ਦਿੱਤੀ। ਮੈਂ ਕਿਹਾ ਮੈਂ ਦਿੰਦਾ ਹੀ ਨਹੀਂ। ਮੈਨੂੰ ਸਗੋਂ ਹੈ ਤਾਂ ਆਪਣੇ ਹਮਦਰਦੀ ਸੀ ਬੰਦੇ, ਉਹਨਾਂ ਨੇ ਮਤਲਬ ਇੱਕ ਜਿਵੇਂ ਕਹਿ ਦਿੰਦੇ ਆ ਵੀ ਸਮਝਾਉਣ ਦੇ ਤੌਰ ਤੇ ਕਹਿ ਲਓ ਜਾਂ ਮਜ਼ਾਕ ਦੇ ਤੌਰ ਤੇ ਕਿਹਾ, ਕਹਿੰਦੇ ਯਾਰ ਤੂੰ ਇਹ ਐਡਾ ਭਲਾ ਮਾਨਸ ਬੰਦਾ, ਕਹਿੰਦੇ ਬੋਤਲ ਨਹੀਂ ਉਹਨੂੰ ਦਿੰਦਾ, ਆਪਦਾ 2-4 ਕੁਇੰਟਲ ਝੋਨੇ ਦਾ ਨੁਕਸਾਨ ਕਰਾ ਲੂਗਾ।
ਹੂੰ। ਅੱਛਾ।
ਮੈਂ ਕਿਹਾ ਗੱਲ ਇੱਥੇ ਹੀ ਖੜੀ ਆ, ਜੇ ਤੁਸੀਂ ਸਾਰੇ ਨਾ ਦਿਓਗੇ ਉਹ ਕੰਮ ਫੇਰ ਵੀ ਉਹੀ ਕਰੂ ਜਿਹੜਾ ਹੁਣ ਕਰੀ ਜਾਂਦਾ।
ਹੂੰ। ਹੂੰ।
ਹੁਣ ਤੁਸੀਂ ਸੋਚੀ ਜਾਂਦੇ ਹੋ ਵੀ ਅਸੀਂ ਪਤਾ ਨਹੀਂ ਉਹ ਤੋਂ ਕਰਵਾ ਰਹੇ ਹਾਂ, ਠੀਕ ਹੈ, 2-4 ਬੰਦਿਆਂ ਦੀ ਕਿਸੇ ਦਾ ਉੱਤੋਂ ਫੋਨ ਹੁੰਦਾ ਜਾਂ ਕੋਈ ਲਿੰਕ ਹੁੰਦਾ, ਉਹ ਆਪਦਾ ਕਰਵਾ ਜਾਂਦੇ ਹੈਗੇ।
ਕਰਵਾ ਜਾਂਦੇ ਆ।
ਦੂਜੇ ਬੰਦਿਆਂ ਦਾ ਉਹਨਾਂ ਨੇ ਕੰਮ ਉਵੇਂ ਹੀ ਕਰਨਾ ਹੁੰਦਾ, ਚਲੋ ਕਿਸੇ ਦਾ ਇੱਕ ਅੱਧੇ ਦਾ ਅੱਗੇ ਪਿੱਛੇ ਕਰ ਦਿੰਦੇ ਆ ਉਹ। ਪਰ ਮੇਰੇ ਨਾਲ ਉਹਨੇ ਵਿਸ਼ੇਸ਼ ਚੀਜ਼ ਇਸ ਕਰਕੇ ਰੱਖੀ ਕਿਉਂਕਿ ਮੈਂ ਇਕੱਲਾ ਸੀ।
ਹੂੰ। ਅੱਛਾ ਜੀ।
ਮੈਂ ਕਿਹਾ ਮੈਂ ਬੋਤਲ ਨਹੀਂ ਦਿੰਦਾ, ਮੈਂ ਕਿਹਾ ਤੈਨੂੰ ਜਿੱਦੇ ਮਰਜ਼ੀ ਤੋਲਦੀ ਐ ਐਂ ਛੱਡ ਜੀ, ਮੇਰਾ ਨਾਂ ਤੋਲ ਕੇ ਜਾਈਂ।
ਹੂੰ।
ਕਹਿੰਦਾ ਤੋਲ ਕੇ ਕਿਉਂ ਨਹੀਂ ਜਾਵਾਂਗੇ? ਮੈਂ ਕਿਹਾ ਫਿਰ ਮੈਂ ਕੀ ਕਰ ਸਕਦਾ। ਮੈਨੂੰ ਉਹਨੇ ਕੀਤਾ ਵੀ ਹਰਾਸ ਜਾਣ ਕੇ, ਮੈਨੂੰ ਝੱਲਣੀ ਤਾਂ ਪਈ ਕਿਉਂਕਿ ਬਾਕੀ ਦੇ ਜਿਹੜੇ ਲੋਕ ਸੀ ਉਹ ਰਿਸ਼ਵਤ ਦਿੰਦੇ ਆ।
ਹੂੰ। ਹੂੰ। ਹੂੰ।
ਫਿਰ ਕਿਸੇ ਦਫ਼ਤਰ 'ਚ ਚੱਲ ਜਾਓ, ਕਿਸੇ ਮੰਨ ਲਓ ਵੀ ਕਿਤੇ ਵੀ ਚੱਲ ਜਾਓ, ਆਪਾਂ ਕੋਸ਼ਿਸ਼ ਮੰਨ ਲਓ ਬੱਚੇ ਦੇ ਐਗਜ਼ਾਮ ਆਪਣੇ ਦੇ, ਆਪਾਂ ਪਤਾ ਕਰਾਂਗੇ ਯਾਰ ਡਿਊਟੀ ਕਿਹਦੀ ਹੈ, ਹਨਾ, ਬੰਦਾ ਭਾਲਾਂਗੇ।
ਹੂੰ। ਸਹੀ ਆ। ਇੱਥੇ ਹਾਂ।
ਮੰਨ ਲਓ ਬੱਚੇ ਨੂੰ ਡਿਊਟੀ ਤੇ ਲੱਗਣਾ ਉਹਨੇ, ਉੱਥੇ ਆਪਾਂ ਨੂੰ ਕੋਈ ਯਕੀਨ ਨਹੀਂ, ਉੱਥੇ ਆਪਾਂ ਬੰਦਾ ਭਾਲਾਂਗੇ ਕੌਣ ਆ।
ਹੂੰ। ਹੂੰ। ਹੂੰ।
ਚਾਹੇ ਸਰਕਾਰ ਜਿੰਨੇ ਮਰਜ਼ੀ ਦਾਅਵੇ ਕਰੀਏ, ਬੰਦੇ ਨੂੰ ਸੈਟੀਸਫੈਕਸ਼ਨ ਨਹੀਂ ਹੁੰਦੀ।
ਹੂੰ।
ਗਾਹਾਂ ਚੱਲੇ ਨਾ ਚੱਲੇ ਰਿਸ਼ਵਤ ਉਹ ਵੱਖਰੀ ਗੱਲ ਆ, ਰਿਸ਼ਵਤ ਨਾ ਚੱਲੇ, ਸਿਫਾਰਸ਼ ਨਾ ਚੱਲੇ ਉਹ ਵੱਖਰੀ ਗੱਲ ਆ, ਪਰ ਆਪਾਂ ਕੋਸ਼ਿਸ਼ ਨਹੀਂ ਛੱਡਣੀ ਆਪਣੇ ਵੱਲੋਂ।
ਉਹ ਵੱਖਰੀ ਗੱਲ ਆ। ਹੂੰ। ਹੂੰ।
ਆਪਣੇ ਵੱਲੋਂ ਇਹ ਟਰਾਈ ਨਹੀਂ ਕਰਨਾ ਵੀ ਆਪਾਂ ਕਰਦੇ ਨਹੀਂ ਯਾਰ ਉਹੀ ਦੇਖਾਂਗੇ, ਠੀਕ ਆ।
ਹੂੰ।
ਇਹ ਚੀਜ਼ ਆ ਗਈ। ਹੁਣ ਇਹਦੇ ਬੰਦ ਹੋਣ ਦੇ ਇੱਕ ਤਾਂ ਇਹਦੇ ਭ੍ਰਿਸ਼ਟਾਚਾਰ ਦਾ ਇੱਕ ਕਾਰਨ ਇਹ ਵੀ ਹੋ ਜਾਂਦਾ ਵੀ ਆਪਣਾ ਅਣਜਾਣ ਬਣਾ।
ਹੂੰ।
ਮੰਨ ਲਓ ਵੀ ਆਪਾਂ ਕਦੇ ਦਫ਼ਤਰਾਂ 'ਚ ਨਹੀਂ ਗਏ, ਆਪਾਂ ਕਚਹਿਰੀ 'ਚ ਨਹੀਂ ਗਏ, ਕਦੇ ਕਦਾਈ ਕਦੇ ਸਾਲ ਸਮਾਹੀ ਲੋੜ ਪੈਂਦੀ ਹੈਗੀ, ਠੀਕ ਆ, ਜਾਂ ਕਿਤੇ ਮੰਨ ਲਓ ਵੀ ਹੋਰ ਕਿਸੇ ਵੀ ਦਫ਼ਤਰ 'ਚ ਲਾ ਲਓ, ਉੱਥੇ ਆਪਾਂ ਫਿਰ ਕੀ ਕਰਦੇ ਆ, ਆਪਾਂ ਨੂੰ ਐ ਹੁੰਦਾ ਯਾਰ ਵੀ ਪਤਾ ਨਹੀਂ ਉੱਥੇ ਕੀ ਹੋਊ ਤੇ ਕਿਵੇਂ ਹੋਊ, ਆਪਾਂ ਨੂੰ ਕੁਝ ਨਹੀਂ ਪਤਾ ਹੁੰਦਾ ਫਾਰਮ ਕਿਵੇਂ ਭਰਨਾ।
ਹੂੰ। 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 ਹੂੰ।
ਈਵਨ ਕਿ ਜਿਹੜੇ ਹੁਣ ਕਾਲਜ 'ਚ, ਹੁਣ ਤਾਂ ਪਤਾ ਨਹੀਂ, ਸਾਡੇ ਵੇਲੇ ਮੈਂ ਦੇਖਦਾ ਰਿਹਾ ਜਿੰਨੇ ਸਟੂਡੈਂਟ ਹੁੰਦੇ ਸੀ, ਮੰਨ ਲਓ ਵੀ ਲਗਭਗ 90% ਸਟੂਡੈਂਟ ਫਾਰਮ ਦੂਜਿਆਂ ਤੋਂ ਭਰਾਉਂਦੇ ਹੁੰਦੇ ਸੀ, 10% ਬੱਚੇ ਹੁੰਦੇ ਜਿਹੜੇ ਆਪਦੇ ਵੀ ਭਰਦੇ ਦੂਜਿਆਂ ਦੇ ਵੀ ਭਰ ਕੇ ਦਿੰਦੇ।
ਹੂੰ। ਹੂੰ, ਇਹ ਤਾਂ ਹੈਗਾ ਹੀ ਆ। ਹੂੰ।
ਉਹਨਾਂ 'ਚ ਇੰਨਾ ਕੌਨਫੀਡੈਂਸ ਨਹੀਂ ਹੁੰਦਾ ਸੀ, ਕਿਉਂਕਿ ਐ ਹੁੰਦਾ ਵੀ ਕਿਉਂਕਿ ਇਹ ਲੱਗਦਾ ਹੁੰਦਾ ਮੈਂ ਕੁਝ ਗਲਤ ਨਾ ਕਰ ਦਿਆਂ,
ਗਲਤ ਨਾ ਗੱਲ, ਚਾਹੇ ਦੂਸਰਾ ਗਲਤ ਕਰ ਦੇ।
ਦੂਸਰਾ ਚਾਹੇ ਗਲਤ ਕਰਦੇ ਉਹ ਤਾਂ ਸਹੀ ਲੱਗੀ ਜਾਊ, ਠੀਕ ਹੈ।
ਬਹੁਤ ਨਾ ਹੁੰਦਾ ਵੀ ਸੀਗਾ।
ਹਾਂ, ਇਹ ਚੀਜ਼ ਵੀ ਬਹੁਤ ਆਪਣਾ ਕੌਨਫੀਡੈਂਸ ਲੈਵਲ ਫਿਰ ਉਸੇ ਕਰਕੇ ਲੋ ਹੁੰਦਾ।
ਹਾਂ। ਹੂੰ।
ਕਿਉਂਕਿ ਆਪਾਂ ਪੜ੍ਹਨ ਤੋਂ ਚੱਲਦੇ ਆਂ, ਪੜ੍ਹਿਆ ਹੈ ਹੀ ਨਹੀਂ ਵਿੱਚ ਲਿਖਿਆ ਕੀ ਹੈ, ਲਿਖਿਆ ਮਾਂ ਪਿਓ ਦਾ ਨਾਂ ਹੀ ਹੁੰਦਾ ਸੀ, ਆਪ ਦਾ ਨਾਂ ਹੁੰਦਾ ਸੀ, ਕਲਾਸ ਤੇ ਵਿਸ਼ੇ, ਰੋਲ ਨੰਬਰ, ਜੇ ਉਹ, ਚਲੋ ਰੋਲ ਨੰਬਰ ਤਾਂ ਬਾਅਦ ਦੀ ਗੱਲ ਆ, ਹੁੰਦੀਆਂ ਇਹੋ ਜਿਹੀਆਂ ਚੀਜ਼ਾਂ ਹੀ ਸੀ ਵੀ ਕਿੱਥੋਂ ਪਾਸ ਕੀਤਾ, ਕਿਹੜੀ ਪਾਸ ਕੀਤੀ, ਕੌਮੀਅਤ, ਭਾਰਤੀ, ਆਹੀ ਚੀਜ਼ਾਂ ਤਾਂ ਭਰਨੀਆਂ ਹੁੰਦੀਆਂ ਸੀ, ਠੀਕ ਹੈ।
ਹੂੰ, ਪੜ੍ਹਿਆ ਹੈ ਨਹੀਂ। ਹੂੰ। ਹੂੰ।
ਉਹ ਆਪਾਂ ਦੂਜਿਆਂ ਦੇ ਮੂਹਰੇ ਫਾਰਮ ਧੱਕੀ ਜਾਂਦੇ, ਬਾਈ ਮੇਰਾ ਭਰ ਦੇ ਯਾਰ। ਉਹ ਚੀਜ਼ ਵੀ ਫਿਰ ਅਗਲਾ ਸੋਚਦਾ ਵੀ ਚਲੋ ਆਪਾਂ ਨੂੰ ਲਾਲਚ ਹੁੰਦਾ ਸੀ ਯਾਰ ਇਹਨੂੰ ਚਾਹ ਪਾਣੀ ਪਿਆ ਦਿਆਂਗੇ ਵੀ ਭਰਦੇ ਕੁਝ ਨਹੀਂ ਹੁੰਦਾ ਯਾਰ, ਬ੍ਰੈਡ ਖਵਾ ਦਿਆਂਗੇ।
ਹੂੰ। ਹੂੰ। ਹੂੰ।
ਅਗਲੇ ਨੂੰ ਐ ਹੁੰਦਾ ਯਾਰ ਨਜ਼ਾਰਾ ਆ ਗਿਆ, ਇੱਥੇ ਇੱਕ ਦੋ ਹੋਰ ਫਾਰਮ ਭਰਾ ਲੈਣ, ਹੋਰ ਵੀ ਬ੍ਰੈਡ ਖਾਵਾਂਗੇ।
ਹੂੰ।
ਇਹ ਵੀ ਸਾਰੀਆਂ ਚੀਜ਼ਾਂ ਇਹ ਭ੍ਰਿਸ਼ਟਾਚਾਰ 'ਚ ਹੀ ਹੁੰਦੀਆਂ।
ਅੱਛਾ ਜੀ।
ਆਪਾਂ ਇੱਥੇ ਘੁੰਮਦੇ ਆਂ ਪਿੰਡਾਂ ਦੇ ਵਿੱਚ, ਮਾਨਸਾ ਜ਼ਿਲ੍ਹੇ 'ਚ, ਬਠਿੰਡੇ ਜ਼ਿਲ੍ਹੇ 'ਚ, ਆਪਾਂ ਹੈਲਮਟ ਨਹੀਂ ਪਾਉਂਦੇ।
ਹੂੰ।
ਇਹ ਭ੍ਰਿਸ਼ਟਾਚਾਰ, ਇਹ ਆਪਣੀ ਡਿਊਟੀ ਹੈ, ਹੈਲਮਟ ਪਾਉਣਾ ਚਾਹੀਦਾ।
ਹੂੰ।
ਮੇਰੀ ਵੀ ਇੱਥੇ ਆ ਕੇ ਆਦਤ ਹਟ ਗਈ ਕਿਉਂਕਿ ਲੋਕ ਚਿਹੜਾਂ ਕਰਨ ਲੱਗ ਜਾਂਦੇ ਸੀ।
ਅੱਛਾ ਜੀ।
ਹਾਂ, ਮੈਨੂੰ ਇਹ ਚੀਜ਼ ਦਾ ਦੁੱਖ ਆ, ਮੇਰੀ ਆਦਤ ਹਟ ਗਈ।
<laughs> ਕਿਤੇ ਨਾ ਕਿਤੇ ਲੋਕਾਂ ਦਾ ਡਰ ਹੈ।
ਸੀਟ ਬੈਲਟ ਲਾਉਣੀ ਨਹੀਂ ਮੈਂ ਭੁੱਲਿਆ ਗੱਡੀ ਦੀ, ਸੀਟ ਬੈਲਟ ਮੈਂ ਲਾਉਣਾ ਹੀ ਲਾਉਣਾ, ਮੈਨੂੰ ਉਹ ਤੇ ਵੀ ਲੋਕ ਟੌਂਟ ਕਰਦੇ ਹੈਗੇ, ਠੀਕ ਹੈ।
ਅੱਛਾ। ਅੱਛਾ, ਕੀ ਕਹਿ ਦਿੰਦੇ ਆ?
ਪਰ ਵੀ ਮਤਲਬ ਇੱਥੇ ਕਿਹੜਾ ਪੁੱਛਦਾ, ਉਹਨਾਂ ਦੀ ਸੋਚ ਪਤਾ ਕੀ ਹੈ, ਉਹਨਾਂ ਨੂੰ ਲੱਗਦਾ ਵੀ ਚਲਾਨ ਤੋਂ ਵਾਸਤੇ ਹੁੰਦੀ ਹੈ, ਵੀ ਚਲਾਨ ਤੋਂ ਬਚਣ ਵਾਸਤੇ। ਉਹ ਮੈਨੂੰ ਕਹਿ ਦਿੰਦੇ ਯਾਰ, ਕਹਿੰਦੇ ਆ ਕਿ ਯਾਰ ਇੱਥੇ ਕੌਣ ਪੁੱਛਦਾ, ਇੱਥੇ ਕਿਹੜਾ ਕੋਈ ਚਲਾਨ ਵਾਲਾ, ਤੂੰ ਹੀ ਲਾਈ ਜਾਂਦਾ।
<laughs>
ਉਹਨਾਂ ਨੂੰ ਇਹ ਨਹੀਂ ਪਤਾ ਇਹ ਕਾਹਦੇ ਵਾਸਤੇ ਹੈ ਨਾ। ਮਤਲਬ ਇਹ ਚੀਜ਼ਾਂ ਜਿਹੜੀਆਂ ਛੋਟੀਆਂ ਛੋਟੀਆਂ ਚੀਜ਼ਾਂ ਨਾ, ਇਹ ਚੀਜ਼ਾਂ ਮੰਨ ਲਓ ਅਸੀਂ ਇਗਨੋਰ ਨਹੀਂ ਕਰਨੀਆਂ ਚਾਹੀਦੀਆਂ।
ਨਹੀਂ ਕਰਨੀ, ਹਾਂਜੀ।
ਸਾਨੂੰ ਆਪਣੇ ਆਪ ਨੂੰ ਵੀ ਉਸ ਸਿਸਟਮ ਦੇ ਵਿੱਚ ਲਿਆਉਣਾ ਚਾਹੀਦਾ।
ਸਹੀ ਗੱਲ ਆ।
ਫਿਰ ਆਪਣੇ ਸਮਾਜ ਦੇ ਵਿੱਚੋਂ ਇਹੀ ਸਾਰਾ ਸਮਾਜ, ਆਪਣੇ ਕਿਸਾਨਾਂ ਦੇ ਮੁੰਡੇ ਮੰਨ ਲਓ ਵੀ ਪੁਲਿਸ 'ਚ ਵੀ ਹੁੰਦੇ ਆ, ਡਾਕਟਰ ਵੀ ਹੁੰਦੇ ਆ, ਤਹਿਸੀਲਦਾਰ ਵੀ ਹੁੰਦੇ ਆ, ਹੁੰਦੇ ਤਾਂ ਸਾਰੇ ਬੰਦੇ ਉਹੀ ਹੈ ਨਾ।
ਹੂੰ। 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 ਉਹੀ ਹੈ, ਹਾਂਜੀ।
ਜਿਹੜੇ ਬੱਚੇ ਨੂੰ ਹੁਣ ਟੌਫੀਆਂ ਦੇ ਕੇ ਸਕੂਲ ਤੋਰਦੇ ਰਹੇ ਆ, ਉਹਨੂੰ ਗਾਹਾਂ ਵੀ ਲਾਲਚ ਹੋਊ, ਵੀ ਲਾਲਚ ਮਿਲੂ ਤਾਂ ਕੰਮ ਕਰੂ, ਉਹਨੂੰ ਡਿਊਟੀ ਦਾ ਤਾਂ ਪਤਾ ਹੀ ਨਹੀਂ।
ਹੂੰ।
ਜਿਹੜੇ ਬੱਚੇ ਨੂੰ ਆਪਾਂ ਮਾਂ ਪਿਓ ਨੇ ਮੋਟਰਸਾਈਕਲ ਜਾਂ ਸਾਈਕਲ ਹੀ ਇਸ ਕਰਕੇ ਲੈ ਕੇ ਦਿੱਤਾ ਵੀ ਜੇ ਤੂੰ ਇੰਨੇ ਨੰਬਰ ਲੈਤੇ ਤਾਂ ਮਿਲਿਆ ਤੈਨੂੰ, ਤਾਂ ਉਹਨੂੰ ਲੱਗੂ ਜੇ ਮੈਂ ਦਸਤਖਤ ਕਰਨੇ ਮੈਨੂੰ ਕੁਝ ਮਿਲੂਗਾ, ਉਹ ਆਪਦੀ ਤਨਖਾਹ ਨੂੰ ਤਾਂ ਤਨਖਾਹ ਨਹੀਂ ਸਮਝਦਾ, ਠੀਕ ਹੈ।
ਹੂੰ। ਹੂੰ। ਹਾਂਜੀ, ਇਹ ਤਾਂ ਹੈ। ਤੇ ਇੱਕ ਗੱਲ ਹੋਰ ਵੀ ਰਾਜਨ ਵੀਰੇ, ਜਿੱਦਾਂ ਆਪਾਂ ਦੇਖਦੇ ਹਾਂ ਬਈ ਕਾਫੀ ਲੋਕਾਂ ਦਾ ਵਿਚਾਰ ਇਹ ਹੁੰਦਾ ਵੀ ਸਰਕਾਰ ਕੋਈ ਬਦਲੂਗੀ ਹਨਾ, ਭ੍ਰਿਸ਼ਟਾਚਾਰ ਖਤਮ ਹੋਊਗਾ।
ਹਾਂ। ਹੂੰ। ਹੂੰ।
ਜਿਵੇਂ ਹੁਣ ਤਾਂ ਸਰਕਾਰ ਆਮ ਆਦਮੀ ਦੀ ਹੈ ਨਾ, ਤੇ ਪਰ ਇਹ ਦਾਅਵਾ ਵੀ ਕਰਦੇ, ਪਰ ਮੈਨੂੰ ਲੱਗਦਾ ਵੀ ਜਦੋਂ ਆਪਾਂ ਕਿਤੇ ਵੀ ਜਾਂਦੇ ਹਾਂ, ਸਰਕਾਰੀ ਕੰਮ ਕਰਾਉਣ ਜਾਂਦੇ ਹਾਂ, ਉਹੀ ਹਾਲ ਆ ਨਾ।
ਹੂੰ। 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 ਹੂੰ।
ਫਿਰ ਇਹ ਤੇ ਕਿਤੇ ਨਾ ਕਿਤੇ ਵੀ ਲੋਕਾਂ ਦਾ ਦੋਸ਼ ਵੀ ਆ।
ਹਾਂ ਹਾਂ, ਮੈਂ ਤੁਹਾਨੂੰ ਇੱਕ ਆਪਣੀ ਗੱਲ ਪਹਿਲਾਂ ਵਾਲੀ, ਫਿਰ ਤੁਹਾਡੇ ਇਸ ਸਵਾਲ ਤੇ ਆਉਣਾ।
ਹੂੰ।
ਉਦੋਂ ਬਾਅਦ ਕੀ ਹੁੰਦਾ, ਮੰਨ ਲਓ ਵੀ ਤੁਸੀਂ ਦਫ਼ਤਰ 'ਚ ਬਹਿ ਗਏ, ਬਾਦਲ ਲੱਗ ਗਿਆ ਹਨਾ, ਕੋਈ ਤਹਿਸੀਲਦਾਰ ਲੱਗ ਗਿਆ ਜਾਂ ਕੁਛ, ਜਦੋਂ ਤੁਹਾਨੂੰ ਜਾਂਦਿਆਂ ਨੂੰ ਪਤਾ ਨਹੀਂ ਹੋਣਾ ਭ੍ਰਿਸ਼ਟਾਚਾਰ ਕਿਵੇਂ ਕਰਨਾ, ਤੁਹਾਨੂੰ ਵੱਡੇ ਸਿਖਾਉਣਗੇ ਜਾਂ ਤੁਹਾਡੇ ਅਰਦਲੀ ਜਿਹੜੇ ਵੀ ਮਤਲਬ ਕੰਮ ਕਰਾਉਣ ਸੋਥੋਂ ਆਉਂਦੇ ਆ ਬੰਦੇ, ਪੱਕੇ ਏਜੰਟ ਕਹਿ ਦਿੰਦੇ ਆ, ਉਹ ਤੁਹਾਨੂੰ ਸਿਖਾਉਣਗੇ।
ਹੂੰ। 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 ਹੂੰ।
ਜਦੋਂ ਤੁਸੀਂ 2 ਦਿਨ ਪੈਸੇ ਲੈ ਲਏ, ਤੀਜੇ ਦਿਨ ਤੁਸੀਂ ਉਹ ਚੀਜ਼ ਨੂੰ ਆਪਦਾ ਹੱਕ ਸਮਝਣ ਲੱਗ ਜਾਓਗੇ।
ਹੂੰ। ਅੱਛਾ ਜੀ।
ਜਿਹੜਾ ਨਹੀਂ ਦੇਊ ਤੁਹਾਨੂੰ ਉਹ ਆਪਦਾ ਦੁਸ਼ਮਣ ਲੱਗੂ ਵੀ ਇਹ ਬੰਦਾ ਗਲਤ ਕਰ ਰਿਹਾ। ਤੁਹਾਨੂੰ ਇਹ ਨਹੀਂ ਪਤਾ ਹੋਣਾ ਵੀ ਮੈਂ ਗਲਤ ਕਰ ਰਿਹਾ, ਉੱਥੇ ਗਲਤ ਕਰ ਰਿਹਾ, ਠੀਕ ਹੈ।
ਹੂੰ।
ਹੁਣ ਤੁਸੀਂ ਗੱਲ ਕੀਤੀ ਵੀ ਆਮ ਲੋਕ ਵੀ ਜ਼ਿੰਮੇਵਾਰ ਹੈਗੇ, ਇਸ ਗੱਲ 'ਚ ਕੋਈ ਸ਼ੱਕ ਨਹੀਂ। ਆਮ ਲੋਕਾਂ ਦੀ ਜਾਂ ਤਾਂ ਕਹਿ ਲਓ ਸਮਝ ਦੀ ਕਮੀ ਹੈ ਜਾਂ ਕੁਝ ਵੀ ਕਹਿ ਲਓ ਹਨਾ।
ਹੂੰ।
ਤੇ ਦੂਜੇ ਪਾਸਾ ਇਹ ਵੀ ਹੈ ਵੀ ਜੇ ਸਰਕਾਰ ਚਾਹਵੇ ਮੈਂ ਨਹੀਂ ਕਹਿੰਦਾ ਵੀ ਉਹ ਪ੍ਰੋਪਰ ਉੱਪਰੋਂ ਬੰਦ ਕਰ ਸਕਦੀ ਹੈ ਸਾਰਾ ਕੁਝ।
ਹੂੰ। ਹੂੰ।
ਹਾਂ, ਹੌਲੀ ਹੌਲੀ ਡੇ ਬਾਈ ਡੇ 5-10 ਸਾਲ ਦੇ ਵਿੱਚ ਹੋ ਸਕਦਾ, ਇੱਕ ਦਿਨ 'ਚ ਨਹੀਂ ਹੋ ਸਕਦਾ, ਇੱਕ ਮਹੀਨੇ 'ਚ ਨਹੀਂ, ਇੱਕ ਸਾਲ 'ਚ ਨਹੀਂ ਹੋ ਸਕਦਾ।
ਹੂੰ। ਹੂੰ। ਨਹੀਂ, ਫਿਰ ਵੀ ਵੀਰੇ ਤੇਰੇ ਹਿਸਾਬ ਨਾਲ ਥੱਲੇ ਤੋਂ ਭ੍ਰਿਸ਼ਟਾਚਾਰ ਖਤਮ ਹੋ ਸਕਦਾ ਕਿ ਉੱਪਰ ਉੱਪਰ ਲੈਵਲ ਦਾ?
ਦੋਨੇ ਪਾਸਿਆਂ ਤੋਂ, ਸਰਕਾਰ ਵੱਲੋਂ ਵੀ ਹੋ ਸਕਦਾ, ਥੱਲੇ ਤੋਂ ਵੀ ਹੋ ਸਕਦਾ। ਹੁਣ ਜੇ ਮੰਨ ਲਓ ਵੀ ਹੁਣ ਜਿਹੜੀ ਪੰਜਾਬ ਸਰਕਾਰ ਕਹਿੰਦੀ ਹੈ ਵੀ ਅਸੀਂ ਭ੍ਰਿਸ਼ਟਾਚਾਰ ਨਹੀਂ ਹੋਣ ਦਿੰਦੇ, ਅਸੀਂ ਵਿਰੋਧੀ ਹਾਂ ਭ੍ਰਿਸ਼ਟਾਚਾਰ ਦੇ, ਤੁਸੀਂ ਰਿਸ਼ਵਤ ਦੇ ਦਿਓ, ਅਗਲਾ ਲੈ ਲੇ, ਹੁਣ ਉਹ 'ਚ ਸਰਕਾਰ ਕੀ ਕਰੂਗੀ?
ਹੂੰ।
ਉਹ ਸਰਕਾਰ ਤਾਂ ਕੁਛ ਨਹੀਂ ਨਾ ਕਰ ਸਕਦੀ।
ਹੂੰ।
ਜੇ ਕੋਈ ਤੁਹਾਡੇ ਤੋਂ ਰਿਸ਼ਵਤ ਮੰਗਦਾ, ਤੁਸੀਂ ਉਹਦੀ ਵੀਡੀਓ ਬਣਾ ਕੇ ਸਰਕਾਰ ਨੂੰ ਭੇਜੋ, ਜੇ ਤਾਂ ਕਾਰਵਾਈ ਹੁੰਦੀ ਹੈ, it means ਸਰਕਾਰ ਤੁਹਾਡੀ ਸਪੋਰਟ ਕਰ ਰਹੀ ਹੈ।
ਹੂੰ।
ਤੇ ਜੇ ਉਹ ਤੇ ਕੋਈ ਕਾਰਵਾਈ ਨਹੀਂ ਹੁੰਦੀ, ਫਿਰ ਆਪਾਂ ਮੰਨ ਸਕਦੇ ਹਾਂ ਵੀ ਮੰਨ ਲਓ ਵੀ ਇਹ ਉਹ ਆਗਾ ਵੀ ਸਰਕਾਰ ਸਪੋਰਟ ਨਹੀਂ ਕਰਦੀ।
ਪਰ ਇਹਦੇ ਵਿੱਚ ਰਾਜਨ ਵੀ ਇਹ ਵੀ ਹੈ ਨਾ, ਮੰਨ ਲਓ ਤੇਰੀ ਗੱਲ ਸਹੀ ਹੈ ਵੀ ਕੋਈ ਬੰਦਾ ਵੀਡੀਓਗ੍ਰਾਫੀ ਬਣਾ ਲੈਂਦਾ ਜਾਂ ਫੋਟੋ ਵਗੈਰਾ ਕੋਈ ਵੀ ਲੈਂਦਾ, ਬੰਦਾ ਸਬੂਤ ਰੱਖਦਾ, ਪਰ ਉਹਦੇ ਵਿੱਚ ਯਾਰ ਬੰਦੇ ਨੂੰ ਵੀ ਕਿਤੇ ਨਾ ਕਿਤੇ ਪ੍ਰੋਬਲਮ ਆਉਂਦੀ ਹੈ ਨਾ ਵੀ ਜਾਂ ਤਾਂ ਮੈਨੂੰ ਲੋਕਾਂ ਦਾ ਸਮਾਜ ਦੁਆਰਾ ਕੀ ਕੀ ਕਿਹਾ ਜਾਊਗਾ ਵੀ ਇਹ ਬੰਦਾ ਯਾਰ ਮਤਲਬ ਵਿਸ਼ਵਾਸ ਦੇ ਪਾਤਰ ਨਹੀਂਗਾ, ਇਸ ਕਰਕੇ ਵੀ ਲੋਕ ਡਰਦੇ ਬਹੁਤ ਆ ਬਈ।
ਹੂੰ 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 ਬਿਲਕੁਲ ਬਈ, ਅਗਲੇ ਨੂੰ ਆਇਆ ਹੁੰਦਾ ਵੀ ਕੱਲ ਨੂੰ ਵੀ ਕੰਮ ਪਊ, ਹਨਾ।
ਹਾਂ, ਇਹ ਰੀਜ਼ਨ ਬਹੁਤ ਵੱਡਾ ਨਾ।
ਇਹ ਚੀਜ਼ ਮੈਂ ਉਹੀ ਕਹਿਣਾ ਨਾ ਵੀ ਆਮ ਬੰਦੇ ਨੂੰ ਇੱਕ ਤਾਂ ਨਾ ਹੀ ਤਾਂ ਉਹਨਾਂ ਅਧਿਕਾਰਾਂ ਦਾ ਪਤਾ, ਤੇ ਨਾ ਹੀ ਸਾਰੀ ਉਮਰ ਇਹ ਵੀ ਨਹੀਂ ਕਹਿ ਸਕਦੇ ਵੀ ਲੋਕ ਸਿਆਣੇ ਹੋ ਜਾਣਗੇ।
ਹੂੰ।
ਨਹੀਂ, ਇੰਨਾ ਛੇਤੀ ਨਹੀਂ, ਉੱਪਰੋਂ ਵੀ ਸਿਆਣਾ ਹੋਣ ਦੀ ਲੋੜ ਆ।
ਹੂੰ।
ਇੱਕ ਚੀਜ਼ ਇਹ ਆਉਂਦੀ ਆ, ਜਿਵੇਂ ਹੁਣ ਪੰਜਾਬ ਸਰਕਾਰ ਨੇ ਮੰਨ ਲਓ ਵੀ ਕੋਸ਼ਿਸ਼ ਕੀਤੀ ਆ ਵੀ ਭ੍ਰਿਸ਼ਟਾਚਾਰ ਖਤਮ ਕਰੀਏ, ਕਰ ਰਹੇ ਆ ਕੋਸ਼ਿਸ਼, ਕਿਉਂਕਿ ਆਪਾਂ ਨੂੰ ਲੱਗ ਰਿਹਾ ਉੱਪਰੋਂ ਕੋਸ਼ਿਸ਼ ਕਰ ਰਹੇ ਆ ਉਹ।
ਹੂੰ। ਹੂੰ। ਹੂੰ।
ਉਹਦੇ ਚ ਕੀ ਹੁੰਦੇ ਆ, ਜਿਹੜੇ ਹੇਠਲੇ ਅਧਿਕਾਰੀ ਭ੍ਰਿਸ਼ਟ ਆ ਗਏ ਜਿਹੜੇ, ਹਨਾ, ਜਿਹੜੇ ਥੋੜੇ ਬਹੁਤੇ ਆਮ ਹੁੰਦੇ ਆ, ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਉਹ ਥੋੜੇ ਸੈੱਟ ਹੋ ਜਾਂਦੇ ਵੀ ਚਲੋ ਆਪਾਂ ਕਾਹਨੂੰ ਕਰਨਾ।
ਹੂੰ। ਹੂੰ। ਹੂੰ।
ਜਿਹੜੇ ਭ੍ਰਿਸ਼ਟ ਹੁੰਦੇ ਆ ਉਹ ਕੀ ਸੋਚਦੇ ਆ, ਉਹ ਇੱਥੋਂ ਸ਼ੁਰੂ ਕਰਦੇ ਆ ਕੰਮ ਵੀ ਹੁਣ ਭ੍ਰਿਸ਼ਟਾਚਾਰ ਵਧਾ ਦਿਓ।
ਅੱਛਾ ਜੀ।
ਹੁਣ ਮੰਨ ਲਓ ਮੈਂ ਤਹਿਸੀਲਦਾਰ ਕੋਲੇ ਜਾਂਦਾ ਜਾਂ ਕਿਸੇ ਪਟਵਾਰੀ ਕੋਲੇ ਜਾਂਦਾ ਜਾਂ ਕਿਤੇ ਪੁਲਿਸ 'ਚ ਜਾਂਦਾ, ਡਾਕਟਰ ਕੋਲੇ ਜਾਂਦਾ, ਕਿਤੇ ਵੀ ਜਾਂਦਾ ਸਰਕਾਰੀ ਦਫ਼ਤਰ ਦੇ ਵਿੱਚ,
ਹੂੰ। ਹੂੰ।
ਜੇ ਉਹ ਮੈਥੋਂ ਪੈਸੇ ਲੈਂਦੇ ਆ, ਮੈਂ ਆਪਦਾ ਕੰਮ ਤਾਂ ਕਰਾਇਆ ਹੂੰ ਪੈਸੇ ਦੇ ਕੇ, ਵੀ ਅੜਦਾ ਨਹੀਂ ਉਹਦੇ ਮੂਹਰੇ, ਵੀ ਚਲੋ ਮੈਨੂੰ ਐ ਲੱਗੂ, ਪਰ ਦਿਲ 'ਚ ਮੇਰੇ ਪੰਜਾਬ ਸਰਕਾਰ ਪ੍ਰਤੀ ਨਫ਼ਰਤ ਪੈਦਾ ਹੋ ਜੂਗੀ।
ਹੂੰ। ਅੱਛਾ। ਹਾਂਜੀ।
ਤੇ ਜਿਹੜਾ ਬੰਦਾ ਭ੍ਰਿਸ਼ਟ ਆ ਉਹ ਤਾਂ ਕਦੇ ਵੀ ਨਹੀਂ ਚਾਹੁੰਦਾ ਵੀ ਇਮਾਨਦਾਰ ਸਰਕਾਰ ਆਵੇ, ਉਹ ਇਹੀ ਤਾਂ ਚਾਹੁੰਦਾ ਵੀ ਲੋਕ ਸਰਕਾਰ ਨੂੰ ਗਾਲਾਂ ਕੱਢਣ, ਠੀਕ ਹੈ, ਉਹ ਜ਼ਿਆਦਾ ਕਰੂ ਕੰਮ।
ਹੂੰ।
ਹੁਣ ਆਪਾਂ ਅਕਸਰ ਹੀ ਲੋਕਾਂ ਤੋਂ ਸੁਣਦੇ ਹੁੰਨੇ ਯਾਰ ਵੀ ਪਹਿਲਾਂ ਨਾਲੋਂ ਵੱਧ ਗਈ ਰਿਸ਼ਵਤ, ਵੱਧ ਗਈ ਨਾ, ਕਿਉਂ ਵਧੀ ਆ?
ਹੂੰ, ਕਹਿੰਦੇ ਆ।
ਸਾਰੇ ਕਿਤੇ ਨਹੀਂ ਵਧੀ, ਇਹ ਬਹੁਤ ਫਰਕ ਆ। ਤੁਸੀਂ ਹੁਣ ਦੇਖੋ, ਇਸ ਵਾਰ ਪਰਾਲੀ ਨੂੰ ਅੱਗ ਲੱਗਦੀ ਸੀ, ਠੀਕ ਹੈ, ਤੁਸੀਂ ਪੁਲਿਸ ਪਹਿਲਾਂ ਦੇਖੀ ਹੋਊ ਲੋਕਾਂ ਨਾਲ ਬਿਹੇਵ ਕਰਦੀ, ਤੇ ਇਸ ਵਾਰ ਲੋਕਾਂ ਨਾਲ ਕੀ ਬਿਹੇਵ ਕੀਤਾ ਪੁਲਿਸ ਨੇ ਉਹ ਤੁਸੀਂ ਦੇਖੋ, ਠੀਕ ਹੈ, ਕਿਉਂਕਿ ਸਰਕਾਰ ਦਾ ਪ੍ਰੈਸ਼ਰ ਤਾਂ ਸੀ ਨਾ।
ਹੂੰ। ਹੂੰ।
ਉਸੇ ਤਰ੍ਹਾਂ ਹੁਣ ਜਿਵੇਂ ਮੰਨ ਲਓ ਤੁਹਾਨੂੰ ਦੱਸਿਆ ਇਹ ਚੀਜ਼ ਦੀਂਦੀ ਸੀ, ਦੂਜੇ ਪਾਸੇ ਜਿਹੜੀ ਤੁਸੀਂ ਮੰਨ ਲਓ ਵੀ ਕਿਸੇ ਬੰਦੇ ਨੂੰ ਕਹਿ ਦਿਓਗੇ ਯਾਰ ਬਾਈ ਮੇਰਾ ਆਹ ਕੰਮ ਕਰਾ ਦੇ, ਆਪਾਂ ਦੇ ਦਿਆਂਗੇ ਚਾਹ ਪਾਣੀ, ਹਨਾ, ਉਹ ਤਾਂ ਸਰਕਾਰ ਨੂੰ ਦੀਂਦਾ ਨਾ।
ਹੂੰ
ਉੱਥੇ ਫਿਰ ਉਹ ਚੀਜ਼ ਆਪਾਂ ਲੋਕਾਂ 'ਚ ਤਾਂ ਕਵਾਂਗੇ ਪਹਿਲਾਂ ਨਾਲੋਂ ਵੱਧ ਗਿਆ, ਉਹ ਪਹਿਲਾਂ 2000 ਲੈਂਦਾ ਸੀ, ਹੁਣ ਹੋ ਸਕਦਾ 4 ਮੰਗ ਲੇ, ਠੀਕ ਆ, ਪਰ ਆਪਾਂ ਉਹਦਾ ਅੜਦੇ ਨਹੀਂ
ਹੂੰ। ਮਤਲਬ ਜਿਹੜੀ ਅੰਦਰ ਖਾਤੇ ਚੱਲਦਾ ਭ੍ਰਿਸ਼ਟਾਚਾਰ, ਉਹ ਉਦਾਂ ਹੀ ਸੇਮ ਐਜ it ਹੀ ਆ।
ਬਈ। ਉਹ ਤਾਂ ਜੇ ਲੋਕ ਸਾਥ ਦੇਣਗੇ ਹੇਠਾਂ ਤਾਂ ਤੁਹਾਨੂੰ ਦੱਸਿਆ ਦੋਨੇ ਪਾਸਿਓਂ ਬੰਦ ਹੋਊ ਕੰਮ, ਇੱਕ ਪਾਸਿਓਂ ਨਹੀਂ ਹੋ ਸਕਦਾ।
ਹੂੰ
ਜੇ ਇਕੱਲੇ ਲੋਕ ਚਾਹਣ ਤਾਂ ਵੀ ਨਹੀਂ ਹੋ ਸਕਦਾ, ਜੇ ਇਕੱਲੀ ਸਰਕਾਰ ਚਾਹਵੇ ਤਾਂ ਵੀ ਨਹੀਂ ਹੋ ਸਕਦਾ। ਲੋਕਾਂ ਨੂੰ ਵੀ ਡਟਣਾ ਪਊ ਥੋੜਾ ਜਿਹਾ। ਹੁਣ ਇਹਨੂੰ ਆਪਾਂ ਇਸ ਪਾਸੇ ਲੈ ਜਾਈਏ ਵੀ ਇਹ ਹਟੂ ਕਿਵੇਂ, ਹਨਾ, ਵੀ ਬੰਦ ਕਿਵੇਂ ਹੋਊਗਾ, ਵੀ ਲੋਕ ਕਿਵੇਂ ਕੀ ਕਰ ਸਕਦੇ ਆ।
ਹੂੰ
ਨੰਬਰ 1 ਤਾਂ ਕਿਸਾਨ ਯੂਨੀਅਨਾਂ ਨੂੰ ਵੀ ਬੇਨਤੀ ਆ ਵੀ ਇਹ ਵੀ ਚੱਲ ਠੀਕ ਆ, ਵਧੀਆ ਕੰਮ ਕਰ ਰਹੇ ਆ ਆਪਣੇ ਵੱਲੋਂ ਕਿਸਾਨਾਂ ਦੀ ਸਪੋਰਟ, ਹਨਾ, ਪਰ ਇਹ ਵੀ ਇਹਨਾਂ ਨੂੰ ਚਾਹੀਦਾ ਵੀ ਜੇ ਇਹ ਮੰਨ ਲਓ ਵੀ ਆਪਦਾ ਕੋਈ ਬੰਦਾ ਅਪੁਆਇੰਟ ਕਰ ਦੇਣ ਵੀ ਆ, ਇੱਕ ਤਾਂ ਕੋਈ ਵੀਡੀਓ ਬਣਾ ਕੇ YouTube ਦੇ ਵਿੱਚ ਪਾਈ ਜਾਵੇ ਵੀ ਫਲਾਨਾ ਜੇ ਤੁਸੀਂ ਕੰਮ ਕਰਨਾ ਉਹਦੇ ਵਾਸਤੇ ਆਹ ਕਾਗਜ਼ ਚਾਹੀਦੇ ਆ ਤੇ ਐਂ ਐਂ ਫਾਰਮ ਭਰਨੇ ਆ।
ਹੂੰ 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 ਹੂੰ।
ਵੈਸੇ ਤਾਂ ਹੋ ਸਕਦਾ ਕੋਈ ਨਾ ਕੋਈ ਪਈ ਹੋਵੇ, ਚੱਲ ਫਿਰ ਵੀ
ਨਹੀਂ, ਜਾਣਕਾਰੀ ਤੇ ਵੀਰੇ ਸਾਰੀ ਚੀਜ਼ ਦੀ ਪਈ ਆ, ਬਟ ਕੋਈ ਸਰਚ ਨਹੀਂ ਕਰਦਾ।
ਪਈ ਹੈ YouTube ਤੇ। ਹਾਂ, ਉਸ ਤੋਂ ਅੱਗੇ ਕਿਸਾਨ ਯੂਨੀਅਨਾਂ ਨੂੰ ਵੀ ਕੋਈ ਵੀ ਮਤਲਬ ਆਪਦਾ ਕੋਈ ਤਹਿਸੀਲ ਦੇ ਵਿੱਚ ਜਾਂ ਕਿਤੇ ਵੀ ਮੰਨ ਲਓ ਕਿਤੇ ਵੀ ਉਹਨਾਂ ਨੂੰ ਇਹ ਕਹਿਣਾ ਚਾਹੀਦਾ ਵੀ ਜੇ ਸੋਥੋਂ ਕੋਈ ਪੈਸੇ ਮੰਗਦਾ ਭਾਈ ਸਾਨੂੰ ਦੱਸੋ, ਨਾਲੇ ਤਾਂ ਲੋਕਾਂ ਦਾ ਉਹਨਾਂ 'ਚ ਵਿਸ਼ਵਾਸ ਵਧੂਗਾ, ਨਾਲੇ ਭ੍ਰਿਸ਼ਟਾਚਾਰ ਖਤਮ ਹੋਊਗਾ, ਵੀ ਅਸੀਂ ਖੜਾਂਗੇ ਤੁਹਾਡੇ ਨਾਲ।
ਹੂੰ ਹੂੰ ਹੂੰ
ਪਰ ਇਸ ਚੀਜ਼ ਦੀ ਵੀ ਕੋਈ ਗਰੰਟੀ ਨਹੀਂ ਨਾ ਮਤਲਬ ਬਣਦੀ ਕਿ ਵੀ ਉਹ ਬੰਦੇ ਹਰ ਜਗ੍ਹਾ ਤੇ ਜ਼ਿੰਮੇਵਾਰੀ ਨਿਭਾਉਣਗੇ।
ਹੂੰ
ਚਲੋ ਇੱਕ ਆਪਾਂ ਐਗਜ਼ਾਮਪਲ ਲੈਤੀ ਹੈ, ਕਿਸਾਨ ਯੂਨੀਅਨਾਂ ਹੋ ਗਈਆਂ, ਇਸ ਤੋਂ ਨਾਲ ਆਊਗਾ ਵੀ ਕਈ ਲੋਕ ਹੁੰਦੇ ਆ ਵੀ ਆਪਾਂ ਸਿਸਟਮ ਨੂੰ ਗਾਲਾਂ ਕੱਢਣ ਵਾਲੇ।
ਹੂੰ। ਅੱਛਾ ਜੀ।
ਸਪੋਜ਼ ਕਰੋ ਮੈਂ ਗਾਲਾਂ ਕੱਢਦਾ ਸਿਸਟਮ ਨੂੰ, ਠੀਕ ਆ, ਮੈਂ ਕਹਿੰਦਾ ਯਾਰ ਵੀ ਬਹੁਤ ਗਲਤ ਚੀਜ਼ ਆ, ਇੱਥੇ ਚੰਗਾ ਹੋ ਹੀ ਨਹੀਂ ਸਕਦਾ ਕੁਛ।
ਹੂੰ ਹੂੰ
ਜੇ ਮੈਂ ਇੰਨਾ ਕਹਿ ਕੇ ਘਰੇ ਰੋਟੀ ਖਾ ਕੇ ਸੌਂ ਗਿਆ ਫਿਰ ਤਾਂ ਠੀਕ ਵਾਕਈ ਨਹੀਂ ਹੋ ਸਕਦਾ।
ਹੂੰ
ਤੁਹਾਨੂੰ ਘਰੋਂ ਨਿਕਲਣਾ ਪਊ, ਜਿਹੜੇ ਭ੍ਰਿਸ਼ਟ ਅਧਿਕਾਰੀ ਆ ਉਹਨਾਂ ਨਾਲ ਮੱਥਾ ਲਾਉਣਾ ਪਊ, ਤੁਹਾਡਾ ਗੇੜੇ ਵੀ ਲੱਗਣਗੇ, ਤੁਹਾਡਾ ਨੁਕਸਾਨ ਵੀ ਹੋ ਸਕਦਾ, ਤੁਸੀਂ ਜਲੀਲ ਵੀ ਹੋਵੋਗੇ, ਫੇਰ ਜਾ ਕੇ ਤੁਹਾਡੇ ਪੈਰ ਖੜਨ ਲੱਗਣਗੇ, ਫਿਰ ਤੁਹਾਨੂੰ ਲੜਨਾ ਪਊ।
ਹੂੰ
ਆਪਣੇ ਪੰਜਾਬੀਆਂ ਦੀ ਵੱਡੀ ਕਮੀ ਇਹ ਆ ਵੀ ਆਪਾਂ ਸਿਰ ਤਾਂ ਵਾਰ ਦਿੰਨੇ ਆ 5 ਮਿੰਟਾਂ 'ਚ, ਲੜ ਕੇ ਜਿਹਦੇ ਨਾਲ ਮਰਜ਼ੀ ਆਪਾਂ ਵੀ ਮਤਲਬ ਕਹਿ ਦਿਓ ਵੀ ਹਾਂ ਸ਼ਹੀਦੀ ਦੇ ਨਾਂ ਤੇ ਆਪਾਂ ਜਾਨ ਵਾਰ ਦਿਆਂਗੇ, ਪਰ ਆਪਾਂ ਝਾਲ ਨਹੀਂ ਝੱਲਦੇ ਵੀ ਲੌਂਗ ਟਾਈਮ ਉਹ ਚੀਜ਼ ਨਾਲ ਲੜੋ ਤੁਸੀਂ।
ਹੂੰ ਹੂੰ ਹੂੰ
ਇਹ ਚੀਜ਼ਾਂ ਬਾਹਲੀਆਂ ਔਖੀਆਂ ਨਹੀਂ ਹੁੰਦੀਆਂ, ਇਹ ਹਾਰਨੀਆਂ ਸ਼ੁਰੂ ਹੋ ਜਾਂਦੀਆਂ।
ਹੂੰ
ਇੱਕ ਬੰਦਾ ਵੀ ਮਤਲਬ ਸਾਰਿਆਂ ਦੇ ਸਾਰੇ ਮੰਨ ਲਓ ਵੀ ਸਿਸਟਮ ਨੂੰ ਹਰਾ ਸਕਦਾ ਹੌਲੀ ਹੌਲੀ। ਪ੍ਰਸ਼ਾਂਤ ਭੂਸ਼ਣ ਕੌਣ ਆ? ਉਹ ਦੱਬੀ ਫਿਰਦਾ ਨਾ ਮੋਦੀ ਵਰਗਿਆਂ ਨੂੰ ਸਾਰਿਆਂ ਨੂੰ, ਠੀਕ ਆ।
ਹੂੰ।
ਇਸ ਤਰ੍ਹਾਂ ਹੀ ਵੀ ਇੱਕ ਬੰਦਾ ਜਦੋਂ ਲੜੀ ਜਾਊਗਾ ਲੜੀ ਜਾਊਗਾ, ਇਹ ਇਹਨਾਂ ਦੇ ਪੈਰ ਨਹੀਂ ਹੁੰਦੇ ਵਾਲੇ, ਇਹ ਹੁੰਦੇ ਆ ਸੋਹਲ ਲੋਕ ਜਿਹੜੇ, ਹਾਂ, ਜਿਹੜੇ ਇਹੋ ਜਿਹੇ ਬੰਦੇ ਹੁੰਦੇ ਨਾ ਫਰਸਟ੍ਰੇਟ ਜ਼ਿੰਦਗੀ ਤੋਂ, ਜਾਂ ਆਪਾਂ ਕਹਿ ਦਈਏ ਵੀ ਚਿੜਚਿੜੇ ਜੇ, ਇਹਨਾਂ 'ਚ ਨਾ ਸਟੈਮਿਨਾ ਹੁੰਦਾ, ਕੁਛ ਨਹੀਂ ਹੁੰਦਾ ਇਹਨਾਂ ਦੇ ਪੱਲੇ।
ਅੱਛਾ ਜੀ। ਹੂੰ ਹੂੰ।
ਇਹਨਾਂ ਦੇ ਪੱਲੇ ਇਕੱਲੀ ਚਲਾਕੀ ਤੇ ਆਪਾਂ ਕਹਿ ਦਈਏ ਵੀ ਧੋਖਾ ਧੜੀਆਂ, ਆਹੀ ਚੀਜ਼ਾਂ ਹੁੰਦੀਆਂ ਇਹਨਾਂ ਦੇ ਪੱਲੇ।
ਗੱਲ ਹੋਰ ਵੀ ਬਈ, ਇੱਕ ਲਾਸਟ ਸਵਾਲ ਹੀ ਆ, ਕਿਤੇ ਫੇਰ ਆਪਾਂ ਇਸ ਵਿਸ਼ੇ ਤੇ ਗੱਲ ਕਰਾਂਗੇ ਜੇ ਆਪਾਂ ਨੂੰ ਵਧੀਆ ਰਿਸਪੌਂਸ ਮਿਲਦਾ ਨਾ।
ਹੂੰ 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 ਹੂੰ।
ਤੇ ਮੈਨੂੰ ਇਹ ਦੱਸ ਬਈ, ਜਿੱਦਾਂ ਬਾਹਰਲੇ ਕੰਟਰੀਆਂ 'ਚ ਭ੍ਰਿਸ਼ਟਾਚਾਰ ਹੋਊਗਾ?
ਉਹਦੇ 'ਚ ਬਈ ਦੋ ਚੀਜ਼ਾਂ, ਇੱਕ ਤਾਂ
ਜਿਵੇਂ ਕਹਿੰਦੇ ਆ ਅਮਰੀਕਾ ਵਗੈਰਾ 'ਚ ਬਿਲਕੁਲ ਵੀ ਨਹੀਂ, ਮਤਲਬ ਕੀ ਕਹਿੰਦੇ ਕੋਈ 2-3% ਆ ਕਹਿੰਦੇ।
ਕੁਦਰਤੀ ਇਮਾਨਦਾਰੀ ਵੀ ਹੁੰਦੀ ਹੈ ਲੋਕਾਂ 'ਚ, ਇੱਕ ਤਾਂ ਇਹ, ਇੱਕ ਹੁੰਦਾ ਵੀ ਉਹ ਸਿਸਟਮ ਨੂੰ ਮੂੰਹ ਹੀ ਨਹੀਂ ਲੱਗਿਆ ਕਦੇ,
ਹੂੰ ਹੂੰ ਇਹ ਵੀ ਹੋ ਸਕਦਾ।
ਹਨਾ। ਹੁਣ ਮੰਨ ਲਓ ਗੋਰਿਆਂ ਦੀ ਥਿੰਕਿੰਗ ਮੰਨ ਲਓ, ਗੋਰੇ ਆਪਣੇ ਲੁੱਟਣ ਆਏ ਆਪਾਂ ਨੂੰ, ਠੀਕ ਆ, ਆਪਣੇ ਇੰਡੀਆ 'ਚ ਆਏ,
ਹੂੰ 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 ਹੂੰ
ਉਹ ਆਪਣੇ ਇੱਥੇ ਸਤੀ ਪ੍ਰਥਾ ਸੀ, ਬਾਲ ਵਿਆਹ ਸੀ, ਜਾਂ ਹੋਰ ਮਤਲਬ ਬੱਚੀਆਂ ਨੂੰ ਕਤਲ ਕਰਨਾ, ਕੁੜੀਆਂ ਨੂੰ, ਉਦੋਂ ਪ੍ਰਥਾ ਸੀਗੀ, ਜਾਂ ਇਹ ਇਸ ਤਰ੍ਹਾਂ ਦੀਆਂ ਜਾਤੀਵਾਦ ਸੀ, ਇਹਨਾਂ ਚੀਜ਼ਾਂ ਤੋਂ ਉਹਨਾਂ ਨੇ ਕੀ ਲੈਣਾ ਸੀ?
ਹੂੰ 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 ਖਤਮ ਕੀਤੀਆਂ।
ਹਾਂ, ਉਹਨਾਂ ਨੇ ਕੀਤੀਆਂ। ਕਿਉਂ ਕੀਤੀਆਂ?
ਮਤਲਬ ਉਹੀ ਆ।
ਕਿਉਂਕਿ ਉਹਨਾਂ ਦੇ ਖੂਨ 'ਚ ਇੱਕ ਚੰਗਿਆਈ ਪਈ ਹੈ, ਉਹਨਾਂ ਨੂੰ ਉੱਪਰੀ ਲੱਗਦੀ ਹੈ।
ਹੂੰ ਹੂੰ ਹਾਂ, ਆਏ ਲੁਟੇਰੇ ਸੀ।
ਹੈ ਤਾਂ ਲਟੇਰੀ ਆਏ ਸੀ ਨਾ, ਚੁਣ ਕੇ, ਆਮ ਲੋਕ ਤਾਂ ਆਏ ਨਹੀਂ ਸੀ, ਹਨਾ।
ਪਰ ਕੁਝ ਸੁਧਾਰ ਵੀ ਕਰਕੇ ਗਏ ਆ।
ਸੁਧਾਰ ਉਹ ਆਪਣੇ ਲਈ ਨਹੀਂ ਕਰਕੇ ਗਏ, ਉਹ ਆਪਦੀ ਸੁਭਾਅ ਮੁਤਾਬਕ ਹੀ ਕਰਕੇ ਗਏ। ਉਹਨਾਂ ਨੂੰ ਇਹ ਚੀਜ਼ ਗਲਤ ਲੱਗੀਆਂ, ਪਰ ਆਪਣੇ 'ਚ ਹੈ, ਆਪਾਂ ਉਹੀ ਚੀਜ਼ਾਂ ਲੈ ਕੇ ਤੁਰੇ ਫਿਰਦੇ ਹਾਂ, ਅੱਜ ਵੀ ਤੁਰੇ ਫਿਰਦੇ ਹਾਂ।
ਹੂੰ
ਇੱਥੇ ਗੁਰੂ ਨਾਨਕ ਸਾਹਿਬ ਵੀ ਮਤਲਬ ਪ੍ਰਚਾਰ ਕਰ ਕਰ ਥੱਕ ਗਏ।
ਹੂੰ
ਇੱਥੇ ਸਾਡੇ ਗੁਰੂਆਂ ਨੇ ਸ਼ਹੀਦੀਆਂ ਵੀ ਦੇਤੀਆਂ, ਸਾਡੇ ਹੋਰ ਵੀ ਕਿੰਨੇ ਸੰਤਾਂ ਭਗਤਾਂ ਨੇ ਲੋਕਾਂ ਨੂੰ ਸਮਝਾਉਂਦੇ ਤੁਰ ਗਏ ਦੁਨੀਆ ਤੋਂ, ਠੀਕ ਆ।
ਹੂੰ ਹੂੰ
ਇੱਥੋਂ ਅੰਗਰੇਜ਼ ਵੀ ਆ ਕੇ ਤੁਰ ਗਏ। ਚਲ ਆਪਾਂ ਉਹਨਾਂ ਨੂੰ ਚੰਗਾ ਨਹੀਂ ਕਹਿੰਦੇ ਅੰਗਰੇਜ਼ਾਂ ਨੂੰ, ਹੈ ਤਾਂ ਲਟੇਰੇ ਸੀ ਨਾ, ਪਰ ਉਹਨਾਂ ਦੇ ਖੂਨ 'ਚ ਵੀ ਇੰਨੀ ਕੁ ਸੀ ਵੀ ਯਾਰ ਇਹ ਗਲਤ ਹੋ ਰਿਹਾ, ਤੇ ਆਮ ਲੋਕ ਉੱਥੋਂ ਦੇ ਕਿੰਨੇ ਚੰਗੇ ਹੋਣਗੇ, ਠੀਕ ਹੈ।
ਅੰਗਰੇਜ਼, ਹਾਂ। ਹੂੰ ਹੂੰ
ਇਹ ਚੀਜ਼ਾਂ ਵੀ ਆਪਣੇ ਕੁਦਰਤੀ ਗੱਲ ਆ, ਆਪਣੇ ਹੈ ਤਾਂ ਆਪਾਂ ਨੈਗੇਟਿਵ ਥੋੜ੍ਹਾ ਜਿਹਾ ਜ਼ਿਆਦੇ ਆ ਇੰਡੀਅਨ ਲੋਕ ਆਪਾਂ, ਠੀਕ ਹੈ।
ਹੂੰ
ਇਹ ਚੀਜ਼ ਆਪਾਂ ਨੂੰ ਕਬੂਲ ਵੀ ਕਰਨੀ ਪਊ। ਪਰ ਇੱਕ ਚੀਜ਼ ਜਿਹੜੀ ਸਭ ਤੋਂ ਵੱਡੀ ਮਾਰ ਪਾਉਂਦੀ ਹੈ ਨਾ ਬਾਈ,
ਹੂੰ
ਵੀ ਆਪਾਂ ਇੰਡੀਆ ਦੇ ਲੋਕ ਜ਼ਿਆਦਾ ਮਰਨ ਮਾਰ ਤੇ ਹੁੰਨੇ ਆ ਜਾਂ ਖਹਿੜਾ ਛੱਡ ਦਿੰਨੇ ਆ।
ਹੂੰ ਦੋ ਚੀਜ਼ਾਂ ਨੇ।
ਆਹ ਗਲਤ ਗੱਲ ਆ। ਮਰਨ ਮਾਰਨ ਤੇ ਕਦੇ ਵੀ ਤੁਹਾਡਾ ਜੇ ਜਿਹੜੇ ਚੰਗੇ ਬੰਦੇ ਉਹੀ ਮਰਨ ਮਾਰਨ ਤੇ ਹੁੰਦੇ ਆ, ਉਹ ਉਹਦਾ ਸਿਰ ਗਵਾ ਕੇ ਤੁਰ ਜਾਂਦੇ, ਮੁੜ ਕੇ ਕੋਈ ਚੰਗਾ ਆਉਂਦਾ ਨਹੀਂ।
ਹੂੰ
ਤੁਸੀਂ ਆਪਦਾ ਸਿਰ ਨਾ ਗਵਾਓ, ਆਪਦਾ ਸਰੀਰ ਸਿਰ ਰੱਖੋ, ਇਸੇ ਨਾਲ ਤਾਂ ਤੁਸੀਂ ਲੜਨਾ, ਫਿਰ ਆਮ ਲੋਕ ਲੜਦੇ ਨਹੀਂ।
ਸਾਥ ਨਹੀਂ ਦਿੰਦੇ ਲੋਕ।
ਹਾਂ ਬਸ।
ਹੂੰ ਚੱਲ ਠੀਕ ਆ ਰਾਜਨ ਵੀਰੇ, ਅੱਜ ਟਾਈਮ ਥੋੜ੍ਹਾ ਜਿਹਾ ਘੱਟ ਸੀਗਾ ਤੇ ਆਪਾਂ ਇਹ ਪਹਿਲਾਂ ਦੇਖਾਂਗੇ ਟੌਪਿਕ ਤੇ ਆਪਣੇ ਕਿੰਨੇ ਕੁ ਲੋਕ ਜੁੜਦੇ ਨੇ ਜਾਂ ਕਿੰਨੇ ਕੁ ਲੋਕ ਆਪਾਂ ਨੂੰ ਐਪਰੀਸ਼ੀਏਟ ਕਰਦੇ ਆ, ਠੀਕ ਆ।
ਆਹੋ, ਜੇ ਲੋਕਾਂ ਨੂੰ ਇਹ ਚੀਜ਼ ਪਸੰਦ ਲੱਗੀ ਫਿਰ ਆਪਾਂ ਹੋਰ ਬਣਾ ਲਾਂਗੇ, ਲੰਬੀ ਕਰ ਲਾਂਗੇ ਇਹਨੂੰ, ਹਨਾ।
ਹਾਂਜੀ ਹਾਂ, ਫਿਰ ਇਸ ਤੇ ਆਪਣਾ ਨੈਕਸਟ ਜਿਹੜਾ ਐਪੀਸੋਡ ਹੋਊਗਾ ਉਹ ਲੰਬਾ ਹੋਊਗਾ।
ਹਾਂ,
ਠੀਕ ਆ ਵੀਰੇ, ਅੱਜ ਦੇ ਲਈ ਬਹੁਤ ਬਹੁਤ ਧੰਨਵਾਦ ਵੀਰੇ।
ਧੰਨਵਾਦ ਬਾਈ, ਤੇਰਾ ਆਉਣ ਲਈ ਸ਼ੁਕਰੀਆ।
ਠੀਕ ਹੈ ਜੀ।